waheguru waheguru ਜੀ। ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ। waheguru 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 ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। waheguru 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 ਜੀ। waheguru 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 ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ।
ਨਿਤਿਨ ਦੀ ਯਾਦ 'ਚ ਲਾਇਆ, ਮਹਾਰਾਜ ਕਿਰਪਾ ਕਰੇ ਵੀ ਆਤਮਾ ਨੂੰ ਸ਼ਾਂਤੀ ਬਖਸ਼ੇ waheguru.
ਠੰਡੀ
ਜਿੰਨੀ ਤਕਲੀਫ ਉਹਨੇ ਕੱਟੀ ਆ, ਇਦਾਂ ਦੀ ਤਕਲੀਫ ਨਾ ਕਿਸੇ ਨੂੰ, ਮਹਾਰਾਜ ਕਿਰਪਾ ਕਰ।
ਬਹੁਤ ਬਹੁਤ ਜ਼ਿਆਦਾ। ਤੇ ਮਾਲੀ ਸਾਹਿਬ, ਇਹਨੂੰ ਪਾਣੀ ਪੂਣੀ ਦੇ ਕੇ ਤਿਆਰ ਰੱਖਣਾ।
ਕੋਈ ਗੱਲ ਨਹੀਂ ਜੀ, ਉਹ ਮਹਾਰਾਜ ਨੇ ਆਪੇ ਕਰ ਦੇਣਾ ਸਭ ਕੁਝ। ਵੀਰ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ 'ਚ ਪਾਰਕ ਦੇ ਵਿੱਚ ਪਿਆ, ਦੋਨੇ ਪੈਰ ਉਹਦੇ ਕੀੜਿਆਂ ਨੇ ਖਾ ਲਏ ਸੀ। ਉੱਥੋਂ ਅਕਾਲ ਪੁਰਖ waheguru ਜੀ ਨੇ ਕਿਰਪਾ ਕੀਤੀ, ਮਨਦੀਪ ਸਿੰਘ ਵੀਰ ਸੀ ਕੋਈ, ਉਹਨਾਂ ਨੇ ਸਾਨੂੰ ਵੀਡੀਓ ਭੇਜੀ। ਸਾਡੀ ਟੀਮ ਦੇ ਮੈਂਬਰ ਪ੍ਰਿੰਸ ਹੋਣੀ ਉਹਨੂੰ ਉੱਥੋਂ ਲੈ ਕੇ ਇੱਥੇ ਆ ਰਹੇ ਸੀ ਤੇ ਜਲੰਧਰ ਰੋਡ ਦੇ ਉੱਤੇ ਜਦੋਂ ਦਰਿਆ ਹਜੇ ਟੱਪੇ ਨਹੀਂ ਸੀਗੇ, ਫਿਲੌਰ ਦੇ ਕੋਲੇ ਸੀ, ਗੱਡੀ 'ਚ ਹੀ ਪੂਰਾ ਹੋ ਗਿਆ ਵੀਰਾ। ਇੱਥੇ ਆਇਆ, ਲੱਤਾਂ 'ਚੋਂ ਕੀੜੇ ਨਿਕਲੇ, ਲੱਖਾਂ ਹੀ ਕੀੜੇ, ਹੱਡੀਆਂ ਵੀ ਖਾ ਗਏ ਸੀ ਪੈਰਾਂ ਦੀਆਂ ਕੀੜੇ। ਇਸ਼ਨਾਨ ਕਰਾਉਣ ਲੱਗੇ, ਕੀੜੇ ਕੱਢ ਕੇ ਬਾਥਰੂਮ ਵਾਲੀ ਜਗ੍ਹਾ ਵੀ ਉਹਦੀ ਕੀੜਿਆਂ ਨੇ ਵਿੱਚੋਂ ਖਾ ਲਈ ਸੀ। ਸਾਡੇ ਹਿੱਸੇ ਸਿਰਫ ਉਹਦਾ ਅੰਤਿਮ ਸੰਸਕਾਰ ਤੇ ਉਹਦੇ ਉਸ ਮੁਰਦਾ ਸਰੀਰ ਦੀ ਸੇਵਾ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਸਹਿਜ ਪਾਠ ਪ੍ਰਕਾਸ਼ ਕਰਾ ਕੇ ਉਹਦੀ ਭੋਗ ਤੇ ਅੰਤਿਮ ਅਰਦਾਸ ਦੀ ਸੇਵਾ ਸਾਡੇ ਹਿੱਸੇ ਆਈ। ਤੇ ਵੀਰੇ ਦਾ ਇੱਥੇ ਅੰਤਿਮ ਸੰਸਕਾਰ ਹੋਇਆ। ਇਹਦੇ ਤਾਇਆ ਜੀ ਪਹੁੰਚੇ, ਫਿਰ ਇਹਨਾਂ ਨੇ ਦੱਸਿਆ ਵੀ ਮੇਰਾ ਭਤੀਜਾ ਸੀਗਾ, ਪਰ ਸਾਡੇ ਆਖੇ ਨਹੀਂ ਸੀ ਲੱਗਦਾ, ਬੱਚਿਆਂ ਨੂੰ ਵੀ ਛੱਡਤਾ ਸੀ, ਸ਼ਰਾਬ ਦਾ ਆਦੀ ਸੀਗਾ। ਵੀ ਅਸੀਂ ਬਹੁਤ ਕੋਸ਼ਿਸ਼ ਕੀਤੀ, ਪਰ ਪੜ੍ਹਿਆ ਲਿਖਿਆ ਸੀ ਮੁੰਡਾ, ਚੰਗੇ ਘਰੋਂ ਸੀ, ਵਧੀਆ। ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਵੇਂ ਸਾਡੇ ਲੁਧਿਆਣੇ ਸਰਾਭਾ ਨਗਰ ਏਰੀਆ, ਇਦਾਂ ਦਾ ਇੱਕ area RB BR state, RB garden, ਉੱਥੇ ਘਰ ਸੀ ਉਹਦਾ, ਮਤਲਬ ਚੰਗੇ ਖਾਨਦਾਨ ਤੋਂ, ਪਰ ਸਾਡੇ ਨਾਲ ਕੋਈ ਰਿਸ਼ਤੇਦਾਰੀ ਸੀ ਜਿਹੜੀ ਜਾਂਦਾ ਜਾਂਦਾ ਉਹ ਨਿਭਾ ਕੇ ਗਿਆ।
RB garden.
ਅੱਜ ਉਹ ਵੀਰ ਦਾ ਭੋਗ ਪਿਆ, ਅੰਤਿਮ ਅਰਦਾਸ ਹੋਈ ਆ। ਤਾਇਆ ਜੀ ਆਏ ਸੀ, ਇਹਨਾਂ ਦੇ ਬੱਚੇ ਆਏ ਸੀ ਨਾਲ। ਤੇ ਤਾਇਆ ਜੀ ਰਵਿੰਦਰ ਜੀ, ਰਵਿੰਦਰ ਖਿੰਡਰੀ ਜੀ ਕਦਮ ਦਾ ਬੂਟਾ ਲੈ ਕੇ ਆਏ ਸੀ। ਕਹਿੰਦੇ ਮੈਂ ਆਪਣੇ ਭਤੀਜੇ ਦੀ ਯਾਦ 'ਚ ਬੂਟਾ ਲਾਉਣਾ ਇੱਥੇ। ਤੇ ਇਹ ਨਿਤਿਨ ਖਿੰਡਰੀ ਵੀਰ ਦੀ ਯਾਦ ਦੇ ਵਿੱਚ ਪੇੜ ਲਾਇਆ ਗਿਆ। ਇੱਕ ਦਿਨ ਵੱਡਾ ਹੋ ਕੇ ਇਸ ਘਰ ਨੂੰ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਛਾਂ ਦੇਵੇ। ਤੇ ਨਿਤਿਨ ਖਿੰਡਰੀ ਵਰਗੇ ਵੀਰ ਬਹੁਤ ਨੇ ਜਿਹੜੇ ਸੜਕਾਂ ਦੇ ਉੱਤੇ ਕਈ ਵਾਰੀ ਆਪਣੀ ਜ਼ਿੰਦਗੀ 'ਚ ਕਿਤੇ ਨਾ ਕਿਤੇ ਭਟਕ ਗਏ, ਕਿਸੇ ਇੱਕ ਮੋੜ ਤੋਂ ਗਲਤ ਮੋੜ ਕੱਟਿਆ ਗਿਆ, ਜ਼ਿੰਦਗੀ ਭਰ ਲਈ ਭਟਕ ਜਾਂਦਾ ਅੱਜ ਕੱਲ੍ਹ ਬੰਦਾ। ਤੇ ਪਰ ਬੜੀ ਦੁੱਖ ਦੀ ਗੱਲ ਆ, ਉਹ ਭਟਕੇ ਹੋਏ ਲੋਕ ਜਿਹੜੇ ਉਹਦੇ ਆਸ-ਪਾਸ ਘੁੰਮਦੇ ਆ, ਉਹਨੂੰ ਦੇਖਦੇ ਆ, ਉਹਨਾਂ ਦੀ ਭਟਕਣਾ ਉਸ ਤੋਂ ਵੀ ਜ਼ਿਆਦਾ। ਉਹ ਦੇਖ ਹੀ ਨਹੀਂ ਪਾਉਂਦੇ ਆਪਣੀਆਂ ਖੁੱਲੀਆਂ ਅੱਖਾਂ ਦੇ ਨਾਲ ਵੀ ਸਾਡੇ ਕੋਲੇ ਬੈਠਾ ਬੰਦਾ, ਅਸੀਂ ਪਾਰਕ 'ਚ ਸੈਰ ਕਰ ਰਹੇ ਹਾਂ, ਘੁੰਮ ਰਹੇ ਹਾਂ, ਇੱਕ ਬੰਦਾ ਬੈਠਾ, ਉਹਦੇ ਕੀੜੇ ਖਾ ਗਏ ਉਹਦੀ ਲੱਤਾਂ ਨੂੰ ਵੱਢ ਵੱਢ ਕੇ, ਵੀ ਅਸੀਂ ਉਹਦੀ ਮਦਦ ਕਰਨ ਦੀ ਬਜਾਏ ਉਹਦੇ ਕੋਲ ਦੀ ਥੁੱਕ ਕੇ ਲੰਘ ਰਹੇ ਹਾਂ ਜਾਂ ਮੂੰਹ ਤੇ ਰੁਮਾਲ ਬੰਨ੍ਹ ਕੇ ਲੰਘ ਰਹੇ ਹਾਂ, ਮੂੰਹ ਪਰੇ ਨੂੰ ਕਰਕੇ ਲੰਘ ਰਹੇ ਹਾਂ। ਕਿੱਡੀ ਦੁੱਖ ਦੀ ਗੱਲ ਆ, ਉਹ ਵੀ ਗੁਰੂ ਰਾਮਦਾਸ ਮਹਾਰਾਜ ਦੇ ਨਗਰ 'ਚ। ਤੇ ਸਾਡੀ ਤਾਂ ਇਹ ਬੇਨਤੀ ਹੋਈ ਆ ਹੱਥ ਜੋੜ ਕੇ, ਭੈਣੋ ਤੇ ਭਰਾਵੋ, ਗਾਂਹ ਵਾਲਾ ਬੰਦਾ ਜਿੰਨਾ ਮਰਜ਼ੀ ਮਾੜਾ ਹੋਵੇ, ਸ਼ਰਾਬੀ ਹੋਵੇ, ਨਸ਼ੇੜੀ ਹੋਵੇ, ਪਰ ਉਹਦੇ ਹਾਲਾਤ ਜਿਹੜੇ ਇਸ ਤਰ੍ਹਾਂ ਦੇ ਹੋ ਜਾਣ ਜਿਸ ਤਰ੍ਹਾਂ ਦੇ ਨਿਤਿਨ ਖਿੰਡਰੀ ਦੇ ਸੀਗੇ, ਫਿਰ ਉਹਦੀਆਂ ਕਮੀਆਂ ਨਹੀਂ, ਉਹਦੇ ਹਾਲਾਤਾਂ ਨੂੰ ਦੇਖ ਕੇ ਉਹਦੀ ਮਦਦ ਸਾਨੂੰ ਕਰਨੀ ਚਾਹੀਦੀ ਆ। ਫਿਰ ਸਾਨੂੰ ਭਾਈ ਕਨ੍ਹਈਆ ਜੀ ਦੇ, ਭਗਤ ਪੂਰਨ ਸਿੰਘ ਜੀ ਦੇ ਵਾਰਸ ਬਣਨਾ ਚਾਹੀਦਾ, ਨਾ ਕਿ ਅਸੀਂ ਮੱਸੇ ਰੰਗੜ ਦੇ ਵਾਰਸ ਬਣੀਏ। ਤੇ ਮੇਰੀ ਇਹੀ ਹੱਥ ਜੋੜ ਕੇ ਬੇਨਤੀ ਹੈ, ਆਸ-ਪਾਸ ਖਿਆਲ ਰੱਖਿਆ ਕਰੋ, ਜੇ ਕੋਈ ਇਸ ਤਰ੍ਹਾਂ ਦਾ ਇਨਸਾਨ ਹੁੰਦਾ ਉਹਦੀ ਬਾਂਹ ਜ਼ਰੂਰ ਫੜਿਆ ਕਰੋ। ਅੱਜ ਤਾਇਆ ਜੀ ਆਏ ਨੇ, ਧੰਨਵਾਦੀ ਇਹਨਾਂ ਦੇ। ਚਲੋ ਨਹੀਂ ਤਾਂ ਸਾਡੇ ਕੋਲੇ ਬਹੁਤ ਸਾਰੇ ਪਰਿਵਾਰਕ ਮੈਂਬਰ ਇਦਾਂ ਜਿਨ੍ਹਾਂ ਦੇ ਅੰਤਿਮ ਸੰਸਕਾਰ ਹੁੰਦੇ, ਅੰਤਿਮ ਅਰਦਾਸਾਂ ਹੁੰਦੀਆਂ, ਕੋਈ ਪਰਿਵਾਰ ਦਾ ਮੈਂਬਰ ਮਿਲਣ ਵੀ ਨਹੀਂ ਆਉਂਦਾ, ਕਹਿਣ ਵੀ ਨਹੀਂ ਆਉਂਦਾ ਵੀ ਇਹ ਸਾਡਾ ਵਾ, ਇਹ ਆਏ ਤਾਂ ਸਹੀ। ਤੇ ਅੱਜ ਇਹਨਾਂ ਨੇ ਆਪਣੇ ਭਤੀਜੇ ਦੀ ਯਾਦ 'ਚ ਇੱਥੇ ਇੱਕ ਇਹ ਪੇੜ ਲਗਾਇਆ। waheguru ਜੀ ਕਾ ਖਾਲਸਾ, waheguru ਜੀ।
waheguru.